ਹਾਂਜੀ ਵੀਰੇ, ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਵੀਰੇ ਲੈ ਕੇ ਆਏ, ਜਿਵੇਂ ਕਈ ਵਾਰ ਬੰਦਾ ਯਾਰ ਕਸੂਤਾ ਜਿਹਾ ਫਸ ਜਾਂਦਾ, ਜਿਵੇਂ ਝੋਨਾ ਵੱਢਦਾ ਹਨਾ, ਤੇ ਵਾਹਣ ਵਿੱਚ ਗਿੱਲ ਘੱਟ ਹੁੰਦੀ ਆ, ਤੇ ਜੇ ਰੌਣੀ ਕਰਦਾ ਫਿਰ ਲੇਟ ਹੁੰਦੇ ਆ ਹਨਾ ਕਣਕ ਬੀਜਣ 'ਚ। ਤੇ ਇਹ ਦਿਨ ਹੀ ਇਹੋ ਜਿਹੇ ਹੁੰਦੇ ਆ। ਇੱਕ ਆਹ ਦੇਖੋ ਉੱਤੋਂ ਹੁਣ ਮੌਸਮ ਜਿਹਾ ਦੇਖੋ, ਧੁੰਦ ਜੀ ਮੱਠੀ ਮੱਠੀ ਡਿੱਗੀ ਜਾਂਦੀ ਆ, ਡਿੱਗੀ ਜਾਂਦੀ ਆ ਹਨਾ, ਵਾਹਣ ਨਹੀਂ ਵੱਤ ਆਉਂਦਾ। ਹੁਣ ਜਿਵੇਂ ਮਾੜਾ ਜ਼ਿਮੀਂਦਾਰ ਆ, ਹੁਣ ਜਿਵੇਂ ਤਕੜਾ ਬੰਦਾ ਉਹਦੇ ਕੋਲ ਤਾਂ ਚਲੋ ਸੰਦ ਵਲੇਵਾਂ ਸਾਰਾ ਕੁਝ ਹੁੰਦਾ ਹਨਾ, ਪਰ ਹਰ ਇੱਕ ਕੋਲੇ ਵੀ ਵੀਰੇ ਨਹੀਂ ਹੁੰਦਾ, ਕੋਈ ਘੱਟ ਡਾਊਨ ਕੰਮ ਵਾਲਾ ਵੀ ਹੁੰਦਾ। ਤੇ ਅੱਜ ਆਏ ਆ ਭਰਾਵਾਂ ਕੋਲ, ਅੱਗ ਵੈਸੇ ਸਰਕਾਰ ਲਾਉਣ ਨਹੀਂ ਦਿੰਦੀ, ਤੇ ਦੋ ਢਾਈ ਕਿੱਲੇ ਬੀਜਣੇ ਸੀਗੇ ਦੂਜੂ, ਤੇ ਉਹ ਫਿਰ ਇੱਥੇ ਮੁਲਾਜ਼ਮ ਵੀ ਆਉਂਦੇ ਆ ਸ਼ਾਮ ਨੂੰ, ਆਉਂਦੇ ਆ ਚਾਰ ਵਜੇ ਤੋਂ ਬਾਅਦ, ਤੁਸੀਂ ਲਾ ਲਓ ਜੇ ਮਾੜੀ ਮੋਟੀ ਲਾਉਣੀ ਤਾਂ। ਵੈਸੇ ਸਾਰੀ ਤਾਂ ਲੱਗੀ ਨਹੀਂ ਆ, ਤੁਸੀਂ ਦੇਖ ਸਕਦੇ ਆ ਜਿਵੇਂ ਮਸ਼ੀਨ ਛੱਡ ਜਾਂਦੀ ਹੁੰਦੀ ਤੂਸੜ ਜਾ, ਉਹ ਉਹੀ ਮਚਾਇਆ ਇਕੱਲਾ। ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਪੈ ਜਾਊਗਾ ਫਰਕ ਹਨਾ। ਤੇ ਇੱਕਦਮ ਤਾਂ ਹੁਣ ਕੋਈ ਵੀ ਚੀਜ਼ ਕੰਟਰੋਲ ਵੀ ਨਹੀਂ ਹੁੰਦੀ ਹੁੰਦੀ। ਚਲੋ ਹੈ ਤਾਂ ਮਾੜੀ ਆ ਗੱਲ ਅੱਗ, ਆਪਾਂ ਵੀ ਮੰਨਦੇ ਹਾਂ ਇਸ ਗੱਲ ਨੂੰ। ਤੇ ਸਰਕਾਰ ਨੂੰ ਜਿਵੇਂ ਫੈਕਟਰੀਆਂ ਫੂਕਟਰੀਆਂ ਵੱਡੀਆਂ, ਉਹਨਾਂ 'ਤੇ ਵੀ ਧਿਆਨ ਦੇਣਾ ਚਾਹੀਦਾ ਖਾਸ। ਤੇ ਚਲੋ ਆਪਾਂ ਆਉਣੇ ਜੀ ਮੁੱਦੇ ਵੱਲ। ਤੇ ਉਹਦਾ ਵੀਰੇ ਹੱਲ, ਚਲੋ ਬਾਕੀ ਤਾਂ ਆਪਦੀ ਆਪਦੀ ਰਾਏ ਹੁੰਦੀ ਆ ਹਨਾ, ਉਹਦਾ ਹੱਲ ਜ਼ੀਰੋ ਡਰਿੱਲ ਆ ਵੀਰੇ। ਜਿਵੇਂ ਆਹ ਤੂਸੜ ਨੂੰ ਅੱਗ ਲਾ ਤੀ, ਥੋੜ੍ਹੀ ਜਿਹੀ ਗਿੱਲ ਘੱਟ ਆ, ਆਹ ਤੁਹਾਨੂੰ ਦਿਖਾਉਣਾ ਬਾਹਰ, ਤੇ ਆਹ ਤੁਹਾਨੂੰ ਵੀਰੇ ਵਿਖਾਉਣੇ ਆ, ਥੋੜ੍ਹੀ ਜਿਹੀ ਨਾ ਗਿੱਲ ਘੱਟ ਆ। ਆਹ ਦੇਖੋ, ਆਹ ਡਲਾ ਸੁੱਕਾ ਪਿਆ, ਐਂ ਥੋੜ੍ਹੇ ਥੋੜ੍ਹੇ ਡਲੇ ਵੱਜਦੇ ਆ। ਵੈਸੇ ਤਾਂ ਇਹ ਵਾਹਣ ਸੁੱਕਾ ਹੀ ਆ, ਉੱਤੋਂ ਜਮਾਂ ਆਹ ਦੇਖੋ ਪੱਪੜੀ ਜਮਾਂ ਸੁੱਕੀ ਪਈ ਆ ਉਤਲੀ, ਆਹ ਦੇਖੋ ਤੁਹਾਨੂੰ ਦਿਸ ਰਹੀ ਹੋਊਗੀ ਸਾਡੀ ਹਨਾ। ਤੇ ਐਂ ਇਹ ਹੋ ਜਾਂਦਾ। ਆਹ ਦੇਖੋ ਡਲਾ ਭੁਰਦਾ ਜਮਾਂ, ਆਹ ਡਲਾ ਤੁਹਾਨੂੰ ਦਿਖਾ ਦੇਣਾ ਨੇ, ਵੇਖੋ ਬਈ, ਦੇਖੋ ਜਿਵੇਂ ਜ਼ਿਆਦਾ ਡੂੰਘਾ ਆਪਾਂ ਕੱਢ ਲਈਏ, ਆਹ ਇੱਥੋਂ ਕੱਢ ਲੈਂਦੇ ਹਾਂ, ਉਵੇਂ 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 ਤਾਂ ਲੱਡੂ ਬਣਦਾ, ਪਰ ਮਾੜਾ ਮੋਟਾ ਹੀ ਬਣਦਾ, ਜ਼ਿਆਦੇ ਨਹੀਂ ਬਣਦਾ। ਇਹੋ ਜਿਹਾ ਵਾਹਣ ਹੋ ਗਿਆ ਹਨਾ, ਤੇ ਜਕਾਂ ਤਕਾਂ ਨਹੀਂ ਅਗਲਾ ਕਰ ਦਿੰਦਾ, ਅਗਲਾ ਕਹਿੰਦਾ ਰੌਣੀ ਕੀਤੀ ਤਾਂ ਯਾਰ ਲੋਟ ਨਹੀਂ ਆਉਣਾ ਕੰਮ ਹਨਾ, ਲੇਟ ਬਹੁਤ ਹੋ ਜਾਂਗੇ, ਤੇ ਹੋ ਵੀ ਜਾਂਦਾ ਲੇਟ ਬੰਦਾ, ਇਹ 'ਚ ਕੋਈ ਸ਼ੱਕ ਨਹੀਂ। ਤੇ ਇਹਨੂੰ ਬਾਈ ਲਾ ਕੇ ਨਾ ਆਹ ਤੂਸਣਾ ਜਿਹੀਆਂ ਨੂੰ ਅੱਗ, ਤੇ ਫੇਰ ਜ਼ੀਰੋ ਡਰਿੱਲ ਟਰੈਕਟਰ ਦੇ ਦੋਨੇ ਲੀਵਰ ਥੱਲੇ ਸੱਟ ਕੇ ਤੁਹਾਨੂੰ ਦਿਖਾਉਣੇ ਆ ਕੋਲੇ ਚੱਲ ਕੇ, ਠੀਕ ਆ ਵੀਰੇ। ਤੇ ਮਸ਼ੀਨ ਤੇ ਥੋੜ੍ਹਾ ਰੱਖ ਕੇ ਵਜਨ, ਤੇ ਕਣਕ ਬਾਬੇ ਦਾ ਨਾਂ ਲੈ ਕੇ ਪੰਜ ਕਿੱਲੋ ਬੀਜ ਵੱਧ ਪਾ ਦੇਵੇ, ਜਿੰਨੀ ਵੀ ਅਗਲੇ ਨੇ ਪਾਉਣੀ ਆ, ਤੀਹ ਕਿੱਲੋ ਪਾਉਣੀ, ਪੈਂਤੀ ਪਾਉਣੀ ਹਨਾ, ਪੰਜ ਕਿੱਲੋ ਬੀਜ ਵੱਧ ਪਾਵੇ ਤੇ ਦੋਨੇ ਲੀਵਰ ਥੱਲੇ, ਟਰੈਕਟਰ ਭਾਵੇਂ ਹੌਲੀ ਤੁਰੇ ਭਾਵੇਂ ਤੇਜ਼, ਉਹ ਕੋਈ ਚੱਕਰ ਨਹੀਂ। ਤੇ ਸਾਰੇ ਕਰਚੇ ਮਚਾਉਣ ਦੀ ਲੋੜ ਨਹੀਂ। ਆਹ ਦੇਖੋ ਸਾਰੇ ਕਰਚੇ ਵੀ ਖੜ੍ਹੇ ਆ ਵੀਰੇ, ਦਿਖਾਉਣੇ ਆ ਤੁਹਾਨੂੰ ਨੇੜੇ ਜਾ ਕੇ।
ਹਾਂਜੀ ਬਾਈ, ਕਿੰਨਾ ਵੀ ਪਾਉਣੇ ਆ?
ਉਹ ਡਰਾਈਵਰ ਆ ਪਕਾ ਕੇ ਟਰੈਕਟਰ ਚੱਲ ਗਿਆ, ਤੇਲ ਵੇਖ ਲਈ ਕਿੰਨਾ ਬਾਬਾ। ਪਈ ਰੇ।
ਆਹ ਦੇਖੋ, ਚੱਲ
ਡਰ ਵੀ ਲਿਆ ਵਿੱਚ।
ਲੈ, ਨੰਬਰਦਾਰ ਵੀ ਆ ਗਿਆ। ਚੱਲ
ਓਏ ਰੇ ਦੱਸ।
ਰੇ, ਹੁਣ ਤੈਨੂੰ ਪਤਾ ਹੀ ਆ ਕਿੰਨੀਆਂ ਬੋਰੀਆਂ ਲੈ ਜੀ।
ਇੱਕ ਸਾਲ ਕਿਲੋ ਪੰਤਾਲੀ।
ਆਹ ਦੇਖੋ ਬਾਈ, ਪੰਤਾਲੀ ਪਾਵਰ ਦਾ ਟਰੈਕਟਰ ਆ, ਮਾਰਦਾ ਸਲਿੱਪ ਸਲਿੱਪ ਸਲੁੱਪ ਮਾਰੀ ਜਾਵੇ, ਕੋਈ ਚੱਕਰ ਨਹੀਂ ਯਾਰ। ਬਾਕੀ ਰਾਂ ਗੇੜੇ ਕੱਢਦੇ, ਕਣਕ ਵਧੀਆ ਹਰੀ ਹੋਊ, ਕੋਈ ਚੱਕਰ ਨਹੀਂ।
ਨੱਪ ਲਾ ਜੱਟਾ ਮੜੀ ਨੱਪ ਲਾ।
ਤੁਹਾਨੂੰ ਦਿਖਾਉਣੀ ਆ ਬਾਈ ਇਹ ਕਣਕ ਹਰੀ ਹੋਈ ਬਾਅਦ ਚ। ਜਮਾ ਸੁੱਕਾ ਵਾਹਣ ਆ ਯਾਰ। ਆਹ ਦੇਖੋ, ਆਏਂ ਪਪੜੀ ਉੱਠੀ ਆ। ਮੈਨੂੰ ਤਾਂ ਨਹੀਂ ਪਤਾ ਤੁਹਾਡੇ ਏਰੀਏ 'ਚ ਇਹਨੂੰ ਕੀ ਆਂਦੇ ਆ, ਸਾਡੇ ਤਾਂ ਵੈਸੇ ਪੇਪੜੀ 'ਚ ਵੀ ਕਹਿ ਦਿੰਦੇ। ਤੇ ਚਲੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਆਹ ਦੇਖੋ ਬਈ, ਜਮਾਂ ਸੁੱਕਾ ਲੱਡੂ ਹੀ ਨਹੀਂ ਬਣਦਾ। ਲੈ ਲੈ, ਮਾੜਾ ਜਿਹਾ ਹੀ ਬਣਦਾ, ਉਹ ਵੀ ਜੋ ਜ਼ਿਆਦੇ ਨੱਪ ਕੇ ਆਏ ਪੂਰਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ, ਧੰਨਵਾਦ।